ਸਰ ਜੀ ਤੁਸੀਂ ਜਿਹੜਾ ਮਾਰਕੀਟ ਚ ਨਿਕਲੇ ਹੈਗੇ ਆ ਪਤੰਗਾ ਦੀ ਚੈਕਿੰਗ ਕਰਦੇ ਚੈਨਲ ਦੇ ਜਗੇ ਕਿੰਨੇ ਕਿ ਅੱਜ ਜਿਹੜੇ ਹੈਗੇ ਜਿਹੜੇ ਚਾਈਨਾ ਡੋਰ ਦੇ ਜਿਹੜੇ ਗੱਟੂ ਖੜੇ ਗਏ ਮਾਨਯੋਗ ਐਸਐਸਪੀ ਸਾਹਿਬ ਕਪੂਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਅੱਜ ਸਵੇਰ ਤੋਂ ਹੀ ਟੀਮਾਂ ਲਗਾ ਕੇ ਅਸੀਂ ਲਗਾਤਾਰ ਪਤੰਗਾ ਜਿਹੜੀਆਂ ਵੇਚ ਰਿਆ ਦੁਕਾਨਾਂ ਉਹਨਾਂ ਦੀ ਚੈਕਿੰਗ ਕਰਵਾਈ ਹੈ ਜਿਨ੍ਹਾਂ ਦੇ ਵਿੱਚੋਂ ਸਾਨੂੰ ਇੱਕ ਦੁਕਾਨ ਮੰਡੀ ਦੇ ਵਿੱਚ ਸੀਗੀ ਉੱਥੋਂ ਇੱਕ ਦੁਕਾਨ ਦੇ ਵਿੱਚੋਂ ਸਾਨੂੰ 10 ਗੱਟੂ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਸੀ ਜਿਸ ਤੇ ਅਸੀਂ ਉਸ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਬਾਕੀ ਹੁਣ ਵੀ ਅਸੀਂ ਚੈਕਿੰਗ ਕਰ ਰਹੇ ਆਂ ਦੁਕਾਨਾਂ ਦੀ ਤੇ ਜਿਹਦੇ ਕੋਲ ਵੀ ਸਾਨੂੰ ਚਾਇਨਾ ਡੋਰ ਮਿਲੂਗੀ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਸਰ ਜਿਸ ਤਰ੍ਹਾਂ ਕਈ ਦੁਕਾਨਾਂ ਤੇ ਨਹੀਂ ਵੇਚ ਰਹੇ ਕਈ ਇਧਰ ਉਧਰ ਮਹੱਲੇ ਗਲੀਆਂ ਦੇ ਵਿੱਚ ਵੜ ਕੇ ਜਿਹੜੇ ਵੇਚ ਰਹੇ ਉਹਨਾਂ ਦੀ ਕੀ ਸੰਜਮ ਕਰੀ ਅਸੀਂ ਕੱਲ ਕੱਲ ਡਰੋਨ ਵੀ ਅਸੀਂ ਚਲਾਵਾਂਗੇ ਇਥੇ ਸ਼ਹਿਰ ਦੇ ਵਿੱਚ ਅਗਰ ਕੋਈ ਚਾਇਨਾ ਡੋਰ ਦੇ ਨਾਲ ਪਤੰਗ ਚੜਾਉਂਦਾ ਮਿਲ ਗਿਆ ਤੇ ਉਸ ਦੇ ਖਿਲਾਫ ਵੀ ਐਕਸ਼ਨ ਹੋਊਗਾ ਤੇ ਜਿਹੜੇ ਵੇਚ ਰਹੇ ਇਹਨਾਂ ਦੇ ਖਿਲਾਫ ਤੇ ਅਸੀਂ ਲਗਾਤਾਰ ਚੈਕਿੰਗ ਕਰ ਰਹੇ ਆਂ ਤੇ ਇਹਨਾਂ ਦੇ ਖਿਲਾਫ ਐਕਸ਼ਨ ਲਏ ਸਰ ਚੈਕਿੰਗ ਦੇ ਦੌਰਾਨ ਵੀ ਕੁਝ ਮੁੰਡਿਆਂ ਦੇ ਕੋਲੋਂ ਜਿਹੜੇ ਸਕੂਟਰੀ ਦੇ ਵਿਕਿਆਂ ਦੇ ਵਿੱਚੋਂ ਵੀ ਜਿਹੜੀ ਡੋਰ ਫੜੀ ਗਈ ਸੀ ਜੀ ਹੁਣ ਅਸੀਂ ਇਹ ਚੈਕਿੰਗ ਕਰ ਰਹੇ ਸੀਗੇ ਜਿਹੜੇ ਵੀ ਕਾਈਟ ਲੈ ਕੇ ਜਾ ਰਹੇ ਆ ਉਹਨਾਂ ਦੀਆਂ ਸਕੂਟਰੀਆਂ ਚੈੱਕ ਕੀਤੀਆਂ 1-2 ਦੇ ਵਿੱਚੋਂ ਸਾਨੂੰ ਚਾਈਨਾ ਡੋਰ ਦੇ ਗੱਟੂ ਮਿਲੇ ਆ ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਆ ਜਿੱਥੋਂ ਵੀ ਉਹ ਲੈ ਕੇ ਆਏ ਆ ਉਹਨਾਂ ਵਿਅਕਤੀਆਂ ਦੇ ਖਿਲਾਫ ਐਕਸ਼ਨ ਲਏ ਜਾ ਦੇਣਗੇ ਜਿਹੜੇ ਕੱਲ ਪਤੰਗ ਚੜਾਣਗੇ ਚਾਈਨਾ ਡੋਰ ਦੇ ਨਾਲ ਉਹਨਾਂ ਤੇ ਵੀ ਐਕਸ਼ਨ ਹੋਏਗਾ ਬਿਲਕੁਲ ਜੀ ਉਹਨਾਂ ਤੇ ਸਰਕਾਰ ਵੱਲੋਂ ਬੈਨ ਕੀਤਾ ਗਿਆ ਹੈ ਕਿ ਚਾਈਨਾ ਰੋਡ ਦੇ ਨਾਲ ਨਾ ਹੀ ਕੋਈ ਪਤੰਗ ਚੜਾਵੇ ਤੇ ਨਾ ਹੀ ਕੋਈ ਚਾਈਨਾ ਰੋਡ ਵੇਚੇ ਕੋਈ ਮੈਸੇਜ ਦੇਣਾ ਚਾਹੁੰਦੇ ਹਾਂ ਅਸੀਂ ਆਮ ਪਬਲਿਕ ਨੂੰ ਇਹ ਮੈਸੇਜ ਦਿੰਨੇ ਆ ਕਿ ਚਾਈਨਾ ਰੋਡ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਹੈ ਕੋਈ ਸਕੂਟਰ ਮੋਟਰਸਾਈਕਲ ਤੇ ਜਾਂਦੇ ਉਹਨਾਂ ਦੇ ਗਲਾਂ ਦੇ ਵਿੱਚ ਫਸ ਜਾਂਦੀ ਹੈ ਤੇ ਜਿਸ ਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਇਸ ਲਈ ਸਾਰੇ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੀ ਸਮਝਾਓ ਤੇ ਦੁਕਾਨਦਾਰਾਂ ਨੂੰ ਖਾਸ ਕਰਕੇ ਅਪੀਲ ਹੈ ਕਿ ਚਾਈਨਾ ਰੋਡ ਨਾਲ ਵਿੱਚੋਂ ਅਗਰ ਤੁਸੀਂ ਚਾਈਨਾ ਰੋਡ ਵੇਚੋਗੇ ਤੇ ਤੁਹਾਡੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ ਥੈਂਕ ਯੂ ਅੱਜ ਸਰ ਜੀ ਤੁਸੀਂ ਜਿਹੜਾ ਮਾਰਕੀਟ ਚ ਨਿਕਲੇ ਹੈਗੇ ਆ ਪਤੰਗਾ ਦੀ ਚੈਕਿੰਗ ਕਰਦੇ ਚਾਹਣੇ ਲੋ ਜਗੇ ਕਿੰਨੇ ਕਿ ਅੱਜ ਜਿਹੜੇ ਹੈਗੇ ਜਿਹੜੇ ਚਾਈਨਾ ਡੋਰ ਦੇ ਜਿਹੜੇ ਗੱਟੂ ਖੜੇਗੇ ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਅੱਜ ਸਵੇਰ ਤੋਂ ਹੀ ਟੀਮਾਂ ਲਗਾ ਕੇ ਅਸੀਂ ਲਗਾਤਾਰ ਪਤੰਗਾ ਜਿਹੜੀਆਂ ਵੇਚ ਰਿਆ ਦੁਕਾਨਾਂ ਉਹਨਾਂ ਦੀ ਚੈਕਿੰਗ ਕਰਵਾਈ ਹੈ ਜਿਨ੍ਹਾਂ ਦੇ ਵਿੱਚੋਂ ਸਾਨੂੰ ਇੱਕ ਦੁਕਾਨ ਮੰਡੀ ਦੇ ਵਿੱਚ ਸੀਗੀ ਉੱਥੋਂ ਇੱਕ ਦੁਕਾਨ ਦੇ ਵਿੱਚੋਂ ਸਾਨੂੰ 10 ਗੱਟੂ ਜਿਹੜੇ ਚਾਈਨਾ ਡੋਰ ਦੇ ਗ੍ਰਾਮ ਹੋਏ ਸੀ ਜਿਸ ਤੇ ਅਸੀਂ ਉਸ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਬਾਕੀ ਹੁਣ ਵੀ ਅਸੀਂ ਚੈਕਿੰਗ ਕਰ ਰਹੇ ਆਂ ਦੁਕਾਨਾਂ ਦੀ ਤੇ ਜਿਹਦੇ ਕੋਲ ਵੀ ਸਾਨੂੰ ਚਾਇਨਾ ਡੋਰ ਮਿਲੂਗੀ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਸਰ ਜਿਸ ਤਰ੍ਹਾਂ ਕਈ ਦੁਕਾਨਾਂ ਤੇ ਨਹੀਂ ਵੇਚ ਰਹੇ ਕਈ ਇਧਰ ਉਧਰ ਮਹੱਲੇ ਗਲੀਆਂ ਦੇ ਵਿੱਚ ਵੜ ਕੇ ਜਿਹੜੇ ਵੇਚ ਰਹੇ ਉਹਨਾਂ ਦੀ ਕੀ ਸਟੈਂਜ ਕਰਦੇ ਅਸੀਂ ਕੱਲ ਕੱਲ ਡਰੋਨ ਵੀ ਅਸੀਂ ਚਲਾਵਾਂਗੇ ਇਥੇ ਸ਼ਹਿਰ ਦੇ ਵਿੱਚ ਅਗਰ ਕੋਈ ਚਾਇਨਾ ਡੋਰ ਦੇ ਨਾਲ ਪਤੰਗ ਚੜਾਉਂਦਾ ਮਿਲ ਗਿਆ ਤੇ ਉਸ ਦੇ ਖਿਲਾਫ ਵੀ ਐਕਸ਼ਨ ਹੋਊਗਾ ਤੇ ਜਿਹੜੇ ਵੇਚ ਰਹੇ ਇਹਨਾਂ ਦੇ ਖਿਲਾਫ ਤੇ ਅਸੀਂ ਲਗਾਤਾਰ ਚੈਕਿੰਗ ਕਰ ਰਹੇ ਆਂ ਤੇ ਇਹਨਾਂ ਦੇ ਖਿਲਾਫ ਐਕਸ਼ਨ ਲਏ ਸਰ ਚੈਕਿੰਗ ਦੇ ਦੌਰਾਨ ਵੀ ਕੁਝ ਮੁਂਬਿਆ ਦੇ ਕੋਲੋਂ ਜਿਹੜੇ ਸਕੂਟਰੀ ਦੇ ਵਿਕੀਆਂ ਦੇ ਵਿੱਚੋਂ ਵੀ ਜੜੀਏ ਡੋਰ ਫੜੀ ਗਈ ਸੀ ਜੀ ਹੁਣ ਅਸੀਂ ਇਹ ਚੈਕਿੰਗ ਕਰ ਰਹੇ ਸੀਗੇ ਜਿਹੜੇ ਵੀ ਕਾਈਟ ਲੈ ਕੇ ਜਾ ਰਹੇ ਆ ਉਹਨਾਂ ਦੀਆਂ ਸਕੂਟਰੀਆਂ ਚੈੱਕ ਕੀਤੀਆਂ ਇੱਕ ਦੋ ਦੇ ਵਿੱਚੋਂ ਸਾਨੂੰ ਚਾਈਨਾ ਡੋਰ ਦੇ ਗੱਟੂ ਮਿਲੇ ਆ ਉਹਨਾਂ ਨੂੰ ਅਸੀਂ ਵੈਰੀਫਾਈ ਕਰਦੇ ਆ ਜਿੱਥੋਂ ਵੀ ਉਹ ਲੈ ਕੇ ਆਏ ਆ ਉਹਨਾਂ ਵਿਅਕਤੀਆਂ ਦੇ ਖਿਲਾਫ ਐਕਸ਼ਨ ਲਏ ਜਾਂਦੇ ਜਿਹੜੇ ਕਾਲੇ ਪਤੰਗ ਚੜਾਣਗੇ ਚਾਈਨਾ ਡੋਰ ਦੇ ਨਾਲ ਉਹਨਾਂ ਤੇ ਵੀ ਐਕਸ਼ਨ ਹੋਏਗਾ ਬਿਲਕੁਲ ਜੀ ਉਹਨਾਂ ਤੇ ਸਰਕਾਰ ਵੱਲੋਂ ਬੈਨ ਕੀਤੀ ਗਈ ਹੈ ਕਿ ਚਾਈਨਾ ਰੋਡ ਦੇ ਨਾਲ ਨਾ ਹੀ ਕੋਈ ਪਤੰਗ ਚੜਾਵੇ ਤੇ ਨਾ ਹੀ ਕੋਈ ਚਾਈਨਾ ਰੋਡ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਹਾਂ ਅਸੀਂ ਆਮ ਪਬਲਿਕ ਨੂੰ ਇਹ ਮੈਸੇਜ ਦਿੰਨੇ ਆ ਕਿ ਚਾਈਨਾ ਰੋਡ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਹੈ ਕੋਈ ਸਕੂਟਰ ਮੋਟਰਸਾਈਕਲ ਤੇ ਜਾਂਦੇ ਉਹਨਾਂ ਦੇ ਗਲਾਂ ਦੇ ਵਿੱਚ ਫਸ ਜਾਂਦੀ ਹੈ ਤੇ ਜਿਸ ਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੀ ਸਮਝਾਓ ਤੇ ਦੁਕਾਨਦਾਰਾਂ ਨੂੰ ਖਾਸ ਕਰਕੇ ਅਪੀਲ ਹੈ ਕਿ ਚਾਈਨਾ ਰੋਡ ਨਾਲ ਵਿੱਚੋਂ ਅਗਰ ਤੁਸੀਂ ਚਾਈਨਾ ਰੋਡ ਵਿੱਚੋਂਗੇ ਤੇ ਤੁਹਾਡੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ